ਮੇਰੇ ਜਿੰਨੇ ਵੀ ਯੂਟਿਊਬ ਵੇਖਣ ਵਾਲੇ ਦੋਸਤ ਨੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ ਚੈਨਲ ਝੰਗ ਦੀ ਰਾਹ ਤੇ। ਔਰ ਸਵੇਰ ਦਾ ਵਕਤ ਆ, ਮੈਂ ਆਪਣੀ ਸੈਰ ਪੂਰੀ ਕਰਕੇ ਤੇ ਦੋ ਮਿੰਟਾਂ ਲਈ ਬੈਠਾ ਹਾਂ ਤੁਹਾਡੇ ਨਾਲ। ਮੈਂ ਕਿਹਾ ਚਲੋ ਕੋਈ ਗੱਲਬਾਤ ਕਰਦੇ ਹਾਂ। ਕੋਈ ਕਈ ਵਾਰੀ ਸਾਡਾ ਮਨ ਸਵੇਰੇ ਨਹੀਂ ਵੀ ਕਰਦਾ ਬਿਸਤਰੇ 'ਚੋਂ ਉੱਠਣ ਨੂੰ, ਪਰ ਮਨ ਨੂੰ ਮਾਰ ਕੇ ਸਾਨੂੰ ਆਪਣੀ ਸਿਹਤ ਨੂੰ ਧਿਆਨ 'ਚ ਰੱਖਦਿਆਂ ਨੂੰ ਗਰਾਊਂਡ 'ਚ ਆਉਣਾ ਪੈਂਦਾ। ਔਰ ਇਹ ਇੱਕ ਸਾਧਨਾ ਵਾ ਔਰ ਮਿਹਨਤ ਕਰਨੀ ਡੇਲੀ, ਇਹ ਬਿਨਾਂ ਸਾਧਨਾ ਤੋਂ ਹੋ ਹੀ ਨਹੀਂ ਸਕਦੀ। ਜਿਸ ਤਰ੍ਹਾਂ ਸਰਦਾਰ ਨਰਿੰਦਰ ਸਿੰਘ ਕਪੂਰ ਹੋਣੀ ਕਹਿੰਦੇ ਆ ਕਿ ਸੈਰ ਤੰਦਰੁਸਤ ਹੋਣ ਲਈ ਨਹੀਂ ਕੀਤੀ ਜਾਂਦੀ, ਬਲਕਿ ਤੰਦਰੁਸਤ ਹੀ ਸੈਰ ਕਰਦੇ ਨੇ। ਔਰ ਸਾਡੀ ਆ ਜਿਹੜੀ ਸਵੇਰ ਦੀ ਫਿਜ਼ਾ ਵਾ, ਖਿਜ਼ਾ ਵਾ, ਬੜੀ ਸੁਹਾਵਣੀ ਆ। ਖਿਜ਼ਾ ਨਹੀਂ, ਸੌਰੀ, ਫਿਜ਼ਾ। ਔਰ ਇਹਦਾ ਰੰਗ ਰੂਪ ਤੁਸੀਂ ਵੇਖ ਹੀ ਸਕਦੇ ਜੀ ਪਿੱਛੇ ਵੀ ਕਿੰਨੇ ਪਿਆਰੇ ਦਰਖਤ ਨੇ। ਅੱਜ ਇਸ ਜਗ੍ਹਾ ਤੇ ਮੈਂ ਬੈਠਾ, ਸਾਡੇ ਪਿੰਡ ਦੀ, ਅੱਗੇ ਵੀ ਮੈਂ ਦੱਸ ਚੁੱਕਾ ਪਿਛਲੀਆਂ ਆਪਣੇ ਵਲੋਗਾਂ ਦੇ ਵਿੱਚ ਕਿ ਇਹਨੂੰ ਅਸੀਂ ਬਾਬੇ ਸ਼ਹੀਦ ਕਹਿੰਦੇ ਆ ਇਸ ਜਗ੍ਹਾ ਨੂੰ। ਔਰ ਇਹ ਸਾਡੀ ਬੜੀ ਬਜ਼ੁਰਗਾਂ ਦੀ, ਜਦੋਂ ਸਾਡਾ ਪਿੰਡ ਕਿਤੇ ਵਸਿਆ ਸੀ ਉਸ ਤੋਂ ਪਹਿਲੋਂ ਦੀ ਇਹ ਜਗ੍ਹਾ, ਔਰ ਬੜੇ ਅਦਬ ਅਦਾਬ ਨਾਲ ਲੋਕ ਇਸ ਜਗ੍ਹਾ ਦਾ ਮਾਣ ਸਤਿਕਾਰ ਕਰਦੇ ਆ। ਔਰ ਮੈਨੂੰ ਮਾਣ ਆ ਕਿ ਮੈਂ ਸਵੇਰੇ ਇੱਥੇ ਆ ਕੇ ਦਸ ਮਿੰਟ ਬਵਾਂ, ਪੰਜ ਮਿੰਟ ਬਵਾਂ, ਦੋ ਮਿੰਟ ਬਵਾਂ, ਬਹਿ ਕੇ ਜਾਂਦਾ ਔਰ ਮਨ ਨੂੰ ਇੱਕ ਸਕੂਨ, ਇੱਕ ਤਸੱਲੀ ਮਿਲਦੀ। ਤੇ ਦਰਖਤ ਨੇ ਆ ਪਿੱਛੇ ਤੁਸੀਂ ਦੇਖ ਰਹੇ ਜੀ, ਜਿਹੜਾ ਮੰਜ਼ਰ ਮੇਰੇ ਬੈਕ ਸਾਈਡ ਤੇ ਆ, ਇਹ ਇਹ ਗਰਾਊਂਡ ਆ ਪਿੰਡ ਦੀ, ਔਰ ਪਿੰਡ ਦੇ ਨਾਲ ਹੀ ਲੱਗਦੀ ਆ ਬਿਲਕੁਲ, ਨਿਆਈ ਚ ਜਿਹਨੂੰ ਕਹਿੰਦੇ ਆ। ਔਰ ਜਦੋਂ ਅਸੀਂ ਸਵੇਰ ਦੀ ਸੈਰ ਕਰਦੇ ਆ ਔਰ ਸਾਡੇ ਦਿਨ ਭਰ ਦੇ ਜਿਹੜੇ ਫੈਸਲੇ ਅਸੀਂ ਕੀ ਕਰਨਾ, ਕਿੱਦਾਂ ਵਾ, ਜੋ ਪਿੱਛੇ ਇੱਕ ਦਿਨ ਚ ਵਾਪਰ ਗਿਆ, ਉਹ ਇਹ ਇਹ ਸਾਡੇ ਕਦਮ ਚੱਲੀ ਜਾਂਦੇ ਆ, ਨਾਲ ਦਿਮਾਗ ਚੱਲੀ ਜਾਂਦਾ ਔਰ ਸਾਨੂੰ ਹਰ ਚੀਜ਼ ਦਾ ਫੈਸਲਾ ਲੈਣ 'ਚ ਬੜੀ ਆਸਾਨੀ ਹੁੰਦੀ ਹੈ ਕਿ ਅਸੀਂ ਅੱਜ ਕੀ ਕਰਨਾ, ਪਿੱਛੇ ਕੱਲ੍ਹ ਕੀ ਕਰਕੇ ਆਏ, ਉੱਥੇ ਕੀ ਗਲਤੀ ਕੀਤੀ ਔਰ ਅੱਜ ਕਿਹੜੀ ਗਲਤੀ ਸਾਡੇ ਤੋਂ ਹੋ ਸਕਦੀ ਹੈ। ਸਾਨੂੰ ਇਹ ਸਵੇਰ ਦੀ ਸੈਰ ਦੇ ਵਿੱਚ ਸਾਡਾ ਸਿਰਫ ਤਨ ਹੀ ਨਹੀਂ, ਸਾਡਾ ਬ੍ਰੇਨ ਵੀ, ਸਾਡਾ ਮਨ ਵੀ ਜਿਹੜਾ ਵਾ ਉਹ ਵੀ ਜਿਹੜਾ ਵਾ ਰਿਲੈਕਸ ਹੁੰਦਾ ਔਰ ਇਹਨੂੰ ਵੀ ਇੱਕ ਐਕਸਰਸਾਈਜ਼ ਮਿਲਦੀ ਹੈ। ਔਰ ਮੇਰੇ ਵੱਲੋਂ ਸਵੇਰ ਦੀ ਸਾਂਝ ਨੂੰ ਕਬੂਲ ਕਰੋ। ਔਰ ਅਸੀਂ ਜਿਉਂ-ਜਿਉਂ ਤੁਰਦੇ ਆ ਸਾਡਾ ਜਿਹੜਾ ਸਹਿਜ ਆ, ਸਾਡਾ ਸਵਾਦ ਆ, ਉਹ ਵੱਧਦਾ ਜਾਂਦਾ। ਔਰ ਮੇਰੇ ਵੱਲੋਂ ਜਿੱਥੇ ਵੀ ਲਹਿੰਦੇ ਪੰਜਾਬ 'ਚ, ਚੜ੍ਹਦੇ ਪੰਜਾਬ 'ਚ, ਜਿੱਥੇ ਵੀ ਮੈਨੂੰ ਕੋਈ ਵੇਖ ਰਹੇ ਨੇ ਮੇਰੇ ਦੋਸਤ, ਮੇਰੇ ਵੱਲੋਂ ਸਾਰਿਆਂ ਨੂੰ ਸਵੇਰ ਦੀ ਆ ਆਕਸੀਜਨ ਦੀਆਂ ਘੁੱਟਾਂ ਭਰਨ ਵਾਲੀ ਸਵੇਰ ਜਿਹੜੀ ਆ ਇਹਦੀ ਬਹੁਤ ਬਹੁਤ ਸ਼ੁਭ ਸਵੇਰ। ਔਰ ਜੀਂਦੇ ਰਹੋ, ਵਸਦੇ ਰਹੋ, ਹੱਸਦੇ ਰਹੋ, ਜਿੰਦਾਬਾਦ ਰਹੋ, ਆਬਾਦ ਰਹੋ। ਮੇਰੀਆਂ ਢੇਰ ਸਾਰੀਆਂ ਦੁਆਵਾਂ। ਔਰ ਮੇਰੇ ਇਸ ਚੈਨਲ ਨੂੰ, YouTube channel ਨੂੰ, ਜਿੱਥੇ ਮੈਂ ਛੋਟੇ ਛੋਟੇ ਬਲੌਗ ਤੁਹਾਡੇ ਨਾਲ ਬਲੌਗ ਸਾਂਝੇ ਕਰਦਾ, ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਬਹੁਤ ਸਾਰਾ ਸ਼ੁਕਰੀਆ, ਬਹੁਤ ਸਾਰਾ ਪਿਆਰ।